KM
ਕਰੀਬ 3.5 ਮਹੀਨੇ ਤੋਂ ਜਿਹੜੇ ਭੁੱਖੇ ਬੈਠੇ ਸਨ, ਜੋ ਮਰਨ ਵਰਤ ਸਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਉਹਨਾਂ ਨੂੰ ਵੀ ਹਿਰਾਸਤ ਵਿੱਚ ਲੈਣਾ ਔਰ ਨਾਲ ਹੀ ਸੈਂਕੜੇ ਬੀਬੀਆਂ, ਬਜ਼ੁਰਗਾਂ ਅਤੇ ਕਿਸਾਨਾਂ ਨੂੰ ਹਿਰਾਸਤ ਵਿੱਚ ਲੈ ਕੇ ਤੇ ਸੂਬੇ ਦੀਆਂ ਵੱਖੋ-ਵੱਖ ਜੇਲ੍ਹਾਂ ਦੇ ਵਿੱਚ ਰੱਖਣਾ ਸਰਕਾਰ ਦੀ ਅਤਿ ਨਿੰਦਣਯੋਗ ਕਾਰਵਾਈ ਸੀ।
SC। ਗਾਂ ਗਿਆ ਥੋੜ੍ਹਾ। ਇਹਦਾ ਗਰੁੱਪ ਹੋਊਗਾ, ਪੇਜ ਥੱਲੇ ਹੋਊਗਾ। ਹਾਂ, ਇਹੀ ਹੈ।
ਔਰ ਨਾਲ ਹੀ ਵਧੇਰੇ ਨਿੰਦਣਯੋਗ ਕਾਰਵਾਈ ਇਹ ਵੀ ਹੈ ਕਿ ਹੁਣ ਤੱਕ ਪੁਲਿਸ ਪ੍ਰਸ਼ਾਸਨ ਇਹ ਬਿਆਨ ਦੇ ਰਿਹਾ ਕਿ ਜਗਜੀਤ ਸਿੰਘ ਡੱਲੇਵਾਲ ਸਾਡੀ ਹਿਰਾਸਤ ਦੇ ਵਿੱਚ ਨਹੀਂ ਹਨ। ਸੋ ਇਸੇ ਦੇ ਨਾਲ ਚੱਲਦਿਆਂ ਜਿੱਥੇ ਇਹਨਾਂ ਨੇ ਧਰਨਾ ਖਦੇੜਿਆ, ਇਹਨਾਂ ਨੇ ਧਰਨੇ ਨੂੰ ਤਹਿਸ ਨਹਿਸ ਕੀਤਾ, ਬਰਬਾਦ ਕੀਤਾ, ਇਹਨਾਂ ਨੇ ਇਹ ਹਰੇਕ ਕੀਮਤੀ ਸਮਾਨ ਦੀ ਜਿਹੜੀ ਹੈ ਲੁੱਟ ਖਸੁੱਟ ਉੱਥੇ ਜਿਹੜੀ ਹੈ ਕਰਵਾਈ ਹੈ ਔਰ ਸਾਰੀ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਹੈ ਨਿਗਰਾਨੀ ਹੇਠ ਹੋਈ ਹੈ। ਪੁਲਿਸ ਪ੍ਰਸ਼ਾਸਨ ਤੇ ਮੈਂ ਸਿੱਧੇ ਰੂਪ 'ਚ ਕਹਿ ਸਕਦਾ ਕਿ ਸਰਕਾਰ ਜਾਂ ਸਾਡੇ ਚੁਣੇ ਹੋਏ ਕੁਝ ਨੁਮਾਇੰਦੇ ਜਿਹੜੇ ਹੈ, ਜਿਵੇਂ ਦੀਆਂ ਗੱਲਾਂ ਆ ਰਹੀਆਂ ਨੇ, ਉਹ ਸ਼ਾਮਲ। ਸੋ ਸਾਡੇ ਕਰੋੜਾਂ ਰੁਪਏ ਦੇ ਨੁਕਸਾਨ ਦੀ ਜਿਹੜੀ ਹੈ ਉਹ ਭਰਪਾਈ ਦੀ ਸਾਡੀ ਮੰਗ ਹੈ। ਜਿਨ੍ਹਾਂ ਨੇ ਇਸ ਧਰਨੇ ਨੂੰ ਖਦੇੜਨ ਕਹਿ ਲਓ, ਲੁੱਟ ਖਸੁੱਟ ਕਰਨ ਦੇ ਵਿੱਚ ਜਿਹੜੇ ਸ਼ਾਮਲ ਨੇ, ਜਿਨ੍ਹਾਂ ਨੇ ਸਾਜ਼ਿਸ਼ ਕੀਤੀ ਹੈ, ਉਹਨਾਂ ਦੇ ਉੱਤੇ ਅਸੀਂ ਲੋੜੀਂਦੀਆਂ ਧਾਰਾਵਾਂ ਦੇ ਤਹਿਤ ਸਖਤ ਜਿਹੜੀ ਹੈ ਅਸੀਂ ਕਾਰਵਾਈ ਦੀ ਮੰਗ ਕਰਦੇ ਹਾਂ, ਕਿਉਂਕਿ ਸਾਡਾ ਬਹੁਤ ਵੱਡਾ ਉੱਥੇ ਨੁਕਸਾਨ ਹੋਇਆ, ਕਿਸਾਨਾਂ ਦੇ ਹੱਥ ਕੁਛ ਨਹੀਂ ਆਇਆ, ਸੈਂਕੜੇ ਟਰੈਕਟਰ ਗਾਇਬ ਨੇ, ਸੈਂਕੜੇ ਟਰਾਲੀਆਂ ਗਾਇਬ ਨੇ ਔਰ ਜਿੰਨਾ ਵੀ ਸਮਾਨ ਲੋੜੀਂਦਾ ਸੀਗਾ ਉੱਥੇ ਸਾਡੀ ਵਰਤੋਂ ਦਾ ਸਾਰਾ ਹੀ ਉੱਥੋਂ ਗਾਇਬ ਹੈ। ਸੋ ਇਸ ਦੇ ਨਾਲ ਹੀ ਮੈਂ ਅਗਲੀ ਜਿਹੜੀ ਹੈ ਉਹ ਸਾਡੀ ਕਾਰਵਾਈ ਸਭਰਾ ਸਾਹਿਬ ਰੱਖਣਗੇ, ਕਿਉਂਕਿ ਅੱਜ ਸਾਡੇ ਨਾਲ ਬੈਠੇ ਨੇ ਸੁਰਜੀਤ ਸਿੰਘ ਜੀ ਫੂਲ ਸਾਹਿਬ, ਤੇਜਵੀਰ ਸਿੰਘ ਜੀ, ਸੁਖਜਿੰਦਰ ਸਿੰਘ ਜੀ ਸਭਰਾ ਸਾਹਿਬ, ਅਮਰਜੀਤ ਸਿੰਘ ਜੀ ਰੜਾ ਔਰ ਸੁਖਦੇਵ ਸਿੰਘ ਭੋਜਰਾਜ। ਸੋ ਅਗਲੀ ਜਿਹੜੀ ਹੈ ਉਹ ਗੱਲਬਾਤ ਸੁਖਜਿੰਦਰ ਸਿੰਘ ਜੀ ਸਭਰਾ ਸਾਹਿਬ ਸਾਂਝੀ ਕਰਨਗੇ।
ਸਾਰੀ ਮੀਡੀਆ ਕਰਮੀਆਂ ਦਾ ਬਹੁਤ ਬਹੁਤ ਧੰਨਵਾਦ। ਪਿਛਲੇ ਤਕਰੀਬਨ 14 ਮਹੀਨਿਆਂ ਤੋਂ ਜੋ ਤੁਸੀਂ ਸ਼ੰਭੂ ਖਨੌਰੀ ਆਪਣੀਆਂ ਸੇਵਾਵਾਂ ਨਿਭਾਈਆਂ ਤੇ ਜਿਸ ਤਰ੍ਹਾਂ ਦੀ ਸੇਵਾਵਾਂ ਤੁਸੀਂ ਨਿਭਾਈਆਂ, ਜਦੋਂ ਮੋਰਚਾ ਖਦੇੜਿਆ ਜਾ ਰਿਹਾ ਵਾ ਔਰ ਜਦੋਂ 19 ਤਰੀਕ ਨੂੰ ਆਗੂ ਫੜੇ ਜਾ ਰਹੇ ਆ, ਇਹ ਤੁਹਾਡੀ ਸਾਰਿਆਂ ਦੀ ਮਤਲਬ ਜਿਹੜੀ ਆ ਮੈਂ ਕਹੂੰਗਾ ਵੀ ਸੇਵਾ ਵਾ, ਉਹ ਸੇਵਾ ਦੇ ਵਿੱਚ ਤੁਸੀਂ ਪਰਪੱਕ ਹੋ ਕੇ ਕੰਮ ਕੀਤਾ, ਉਹਦਾ ਹੀ ਨਤੀਜਾ ਵਾ ਵੀ ਤੁਹਾਡੀਆਂ ਜਿਹੜੀਆਂ ਵੀਡੀਓ ਵਾਇਰਲ ਹੋਈਆਂ, ਤੁਸੀਂ ਮੀਡੀਆ ਦੇ ਵਿੱਚ ਆਏ, ਉਹਦਾ ਕਰਕੇ ਸਰਕਾਰਾਂ ਜਿਹੜੀਆਂ ਵਾ ਉਹ ਹੁਣ ਮਤਲਬ ਆਪਣੇ ਤਰਲੇ ਮਾਰਨ ਤੇ ਹੋਈਆਂ ਪਈਆਂ ਵਾ। ਇੱਥੇ ਜੇ ਇਹ ਕਹਿ ਲਈਏ ਕਿ ਭਗਵੰਤ ਮਾਨ ਦਾ ਮੋਢਾ ਕੇਂਦਰ ਨੇ ਵਰਤ ਕੇ ਹਮਲਾ ਉਹਨਾਂ ਕੀਤਾ, ਮੋਢਾ ਭਗਵੰਤ ਮਾਨ ਜੀ ਦਾ ਵਰਤਿਆ ਔਰ ਬਹੁਤ ਵੱਡਾ ਨੁਕਸਾਨ ਜਿਹੜਾ ਵਾ ਉਹ ਮੋਰਚਿਆਂ ਦਾ ਕੀਤਾ।
ਕਿਸਾਨਾਂ ਦਾ ਕੀਤਾ। ਟਰਾਲੀਆਂ ਟਰੈਕਟਰ ਜਿਹੜੇ ਆ ਉਹ ਤੋੜੇ ਗਏ, ਲੁੱਟੇ ਗਏ ਔਰ ਟਰਾਲੀਆਂ ਜਿਹੜੇ ਟਰੈਕਟਰ ਲੁੱਟੇ ਆ ਉਹਦੇ ਵਿੱਚ ਕਈ ਨਾਮਜ਼ਦ ਉਹ ਆ ਰਹੇ, ਨਾਮ ਉਹ ਸਾਹਮਣੇ ਆ ਰਿਹਾ ਜਿਹੜੇ ਸੱਚੀ ਮੁੱਚੀ ਚਿਹਰਾ ਨੇ ਲੋਕਾਂ ਦਾ। ਅਸੀਂ ਇਹਦੇ ਤੇ ਉਹ ਜਿਨ੍ਹਾਂ ਨੇ ਸਾਜ਼ਿਸ਼ ਕੀਤੀ ਆ ਇਹਨੂੰ ਨੂੰ ਖਦੇੜਨ ਦੀ ਜਾਂ ਇਹਦੇ ਤੇ ਮਤਲਬ ਚੋਰੀ ਕੀਤੀ ਆ, ਉਹਨਾਂ ਤੇ ਪਰਚਿਆਂ ਦੀ ਮੰਗ ਤਾਂ ਭੋਜਰਾਜ ਜੀ ਨੇ ਕਰ ਦਿੱਤੀ। ਨਾਲ ਇਹਦੇ ਪੁਆਧ ਖੇਤਰ ਦੇ ਨਾਲ ਮੈਂ ਉਹਦੀ ਗੱਲ ਕਰੂੰਗਾ, ਕਿਉਂਕਿ ਪੁਆਧ ਖੇਤਰ ਨੇ, ਪੁਆਧੀਆਂ ਨੇ ਪਹਿਲੇ ਦਿਨ ਤੋਂ ਲੈ ਕੇ ਆਖਰੀ ਦਿਨ ਤੱਕ ਜਿਵੇਂ ਸੇਵਾਵਾਂ ਨਿਭਾਈਆਂ, ਜਿਵੇਂ ਲੰਗਰ ਲਿਆਂਦੀ, ਜਿਵੇਂ ਹਰ ਤਰ੍ਹਾਂ ਦੀ ਸਹੂਲਤ ਉੱਥੇ ਮੁਹੱਈਆ ਕਰਾਈ, ਅਸੀਂ ਉਹਨਾਂ ਦੇ ਰਿਣੀ ਹਾਂ। ਔਰ ਇਹਦੇ ਨਾਲ ਜਿਵੇਂ ਪੁਆਧ ਨੇ ਅੱਜ ਟਰੈਕਟਰ ਲਵਾਉਣ ਦੇ ਵਿੱਚ, ਟਰਾਲੀਆਂ ਲਵਾਉਣ ਦੇ ਵਿੱਚ, ਪੂਰੇ ਸੰਦ ਲਵਾਉਣ ਦੇ ਯੋਗਦਾਨ ਪਾ ਰਹੇ ਆ। ਸਾਡੇ ਨੌਜਵਾਨ ਮੁੰਡੇ ਪੁਆਧ ਦੇ 10-10 ਕਿਲੋਮੀਟਰ ਤੋਂ ਲੋਕਾਂ ਦੇ ਘਰ ਫੋਲ ਕੇ, ਚੋਰਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਫੋਲ ਕੇ ਟਰੈਕਟਰ ਟਰਾਲੀਆਂ ਸਾਰੀਆਂ, ਜੋ ਪਾਣੀ ਵਾਲੀਆਂ ਟੈਂਕੀਆਂ, ਕੂਲਰ, ਏਸੀ ਸਾਰਾ ਕੁਝ ਸਾਹਮਣੇ ਕਰ ਰਹੇ ਆ। ਵੱਡੀ ਤਾਦਾਦ ਦੇ ਵਿੱਚ ਜਿਹੜਾ ਉਹ ਲੁੱਟਿਆ ਗਿਆ ਸੀ। ਔਰ ਅਸੀਂ ਪੁਆਧ ਦੇ ਵਿੱਚ 27 ਨੂੰ ਨਨਕਾਣਾ ਸਾਹਿਬ ਗੁਰਦੁਆਰੇ ਇੱਕ ਸਦਭਾਵਨਾ ਇਕੱਤਰਤਾ ਕਰਕੇ ਬਹੁਤ ਵੱਡੀ ਰੈਲੀ ਜਿਹੜੀ ਆ ਉਹ ਵੀ ਕਰਨ ਦਾ ਐਲਾਨ ਕਰਦੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਇਹ ਅੰਦੋਲਨ ਦਿੱਲੀ ਦੇ ਨਾਲ ਸੰਬੰਧਿਤ ਅੰਦੋਲਨ ਆ, ਇਹਨੂੰ ਭਗਵੰਤ ਮਾਨ ਨੇ ਆਪਣੇ ਘਰ ਦੇ ਵਿੱਚ ਲੈ ਆਂਦਾ ਵਾ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਇਹ ਅੰਦੋਲਨ ਫਿਰ ਖੂਬਸੂਰਤੀ ਦੇ ਨਾਲ ਤੁਹਾਡੇ ਮਾਧਿਅਮ ਰਾਹੀਂ ਚਮਕਦਾ ਦਿਸੂਗਾ, ਕਿਉਂਕਿ ਮੰਗਾਂ ਜਿਹੜੀਆਂ ਵਾ ਉਹ ਕੇਂਦਰ ਨਾਲ ਸੰਬੰਧਿਤ ਆ ਔਰ ਪੂਰੇ ਉਹ ਦੇਸ਼ ਨੂੰ ਚਾਹੀਦੀਆਂ ਮੰਗਾਂ ਵਾ, ਕਿਰਤੀ ਕਿਸਾਨ ਨੂੰ, ਦੁਕਾਨਦਾਰ ਨੂੰ, ਹਰੇਕ ਦੀ ਲੋੜਵੰਦੀ ਜੋ ਮੰਗਾਂ ਵਾ, ਤੁਸੀਂ ਸਾਰੇ ਉਹਨਾਂ ਮੰਗਾਂ ਦਾ ਪ੍ਰਚਾਰ ਕਰਦੇ ਰਹੇ ਜੀ। ਸੋ ਅਗਲੀ ਬੇਨਤੀ ਮੈਂ ਕਰੂੰਗਾ ਫੂਲ ਸਾਹਿਬ ਅਗਲੀ ਜਿਹੜੀ ਉਹ ਗੱਲ ਤੁਹਾਡੇ ਨਾਲ ਸਾਂਝੀ ਕਰਨਗੇ।
ਮੀਡੀਆ ਕਰਮਚਾਰੀ ਸਾਥੀਓ, ਮੰਗਾਂ ਬਾਰੇ ਮੈਂ ਤਰਤੀਬ 'ਚ ਹੀ ਦੱਸ ਦਿੰਦਾ ਸਾਰੀਆਂ। ਸਭ ਤੋਂ ਪਹਿਲੀ ਮੰਗ ਹੈ ਜਿਹੜੀ ਸਾਡੇ ਜਿਹੜੇ ਆਗੂ ਤੇ ਹੋਰ ਸਾਡੇ ਲਗਭਗ 500 ਦੇ ਲਗਭਗ ਵਰਕਰ ਹੈ, ਜਿਨ੍ਹਾਂ ਦੇ ਵਿੱਚ ਮਹਿਲਾ ਆਗੂ ਵੀ ਸ਼ਾਮਲ ਨੇ, ਉਹਨਾਂ ਦਾ ਕੋਈ ਉਹਨਾਂ ਤੇ ਪਰਚਾ ਨਹੀਂ, ਕੋਈ ਦੋਸ਼ ਨਹੀਂ। ਸਗੋਂ ਤੋਂ ਇੱਕ ਦੁਨੀਆ ਲੈਵਲ ਦਾ ਜਿਹੜਾ ਅਸੂਲ ਹੁੰਦਾ ਵੀ ਜਦੋਂ ਕਿਸੇ ਨੂੰ ਕੋਈ ਦੁਸ਼ਮਣ ਧਿਰਾਂ ਹਥਿਆਰਬੰਦ ਜੰਗ ਵੀ ਲੜਦੀਆਂ ਨੇ, ਉਹਨਾਂ ਦੀ ਵੀ ਜਦੋਂ ਗੱਲਬਾਤ ਹੁੰਦੀ ਆ ਤਾਂ ਉਹ ਦੋਨੇ ਧਿਰਾਂ ਜਿਹੜਾ ਜਿੱਥੋਂ ਜਿੱਥੋਂ ਆਏ ਹੁੰਦੇ ਇੱਕ ਵਾਰੀ ਉਹਨਾਂ ਨੂੰ ਸੁਰੱਖਿਅਤ ਉੱਥੇ ਪਹੁੰਚਾਉਂਦੀਆਂ ਨੇ। ਇਹ ਪ੍ਰੋਟੋਕੋਲ ਹੀ ਹੈ ਦੁਨੀਆ ਦਾ। ਇਹਨਾਂ ਨੇ ਜਿਹੜੇ ਸਾਡੇ ਆਗੂਆਂ ਨੇ ਉਸ ਜਿਹੜਾ ਕੌਮਾਂਤਰੀ ਲੈਵਲ ਦਾ ਇੱਕ ਪ੍ਰੋਟੋਕੋਲ ਕਹਿ ਲਓ ਜਾਂ ਅਸੂਲ ਕਹਿ ਲਓ, ਉਹਦੀਆਂ ਸਰੇਆਮ ਧੱਜੀਆਂ ਉਡਾ ਕੇ ਮੀਟਿੰਗ ਹੀ ਬੁਲਾ ਕੇ ਮੀਟਿੰਗ ਤੋਂ ਨਿਕਲਦਿਆਂ ਤੇ ਗ੍ਰਿਫਤਾਰੀ ਕੀਤੀ ਹੈ। ਕੋਈ ਉਹਨਾਂ ਦਾ ਅਪਰਾਧ ਨਹੀਂ, ਕੋਈ ਉਹਨਾਂ ਦਾ ਦੋਸ਼ ਨਹੀਂ। ਉਹਨਾਂ ਨੇ ਕਿਸਾਨਾਂ ਦੀ ਖਾਤਰ ਲੜਾਈ ਲੜੀ ਹੈ, ਇਹੀ ਦੋਸ਼ ਹੈ ਉਹਨਾਂ ਦਾ। ਸੋ ਉਹਨਾਂ ਨੂੰ ਬਿਨਾਂ ਸ਼ਰਤ, ਬਿਨਾਂ ਵੀ ਕਿਸੇ ਵੀ ਸ਼ੱਕ ਤੋਂ ਅਸੀਂ ਕਹਿੰਦੇ ਵੀ ਉਹਨਾਂ ਦੀ ਫੌਰੀ ਰਿਹਾਈ ਕੀਤੀ ਜਾਵੇ, ਪਹਿਲੇ ਦਰਜੇ ਦੀ ਮੰਗ ਹੈ ਸਾਡੀ। ਦੂਜੀ, ਜਿਹੜਾ ਨੁਕਸਾਨ ਹੋਇਆ ਪੁਲਿਸ ਪ੍ਰਸ਼ਾਸਨ ਦੀ ਨਿਗਰਾਨੀ ਥੱਲੇ ਹੋਇਆ, ਉਹ ਤੁਸੀਂ ਪੁੱਛ ਸਕਦੇ ਹੋ ਵੀ ਕਿੰਨਾ ਨੁਕਸਾਨ ਆ ਸੀ, ਉਹ ਕੈਲਕੂਲੇਟ ਨਹੀਂ ਸਾਥੋਂ ਹੋ ਰਿਹਾ, ਕਿਉਂਕਿ ਜੇ ਇੱਕ ਟਰਾਲੀ ਦੀ ਕੀਮਤ ਲੱਗ ਗਈ ਤਾਂ ਲਗਭਗ 5 ਲੱਖ ਤੋਂ ਘੱਟ ਟਰਾਲੀ ਨਹੀਂ ਬਣਦੀ, ਵੱਡਾ ਟਰਾਲਾ ਜਿਹੜਾ। ਇਹ ਤੋਂ ਬਿਨਾਂ ਜਿੰਨੇ ਵੀ ਟੈਂਟ ਸੀਗੇ, ਉਹ ਇਕੱਲੇ ਟੈਂਟ ਆਏ ਨੇ ਵੀ ਉਹਦਾ 20,000 ਰੁਪਇਆ ਉਹਦੇ ਨਾਲ ਪਾਈਪਾਂ ਤੇ ਤੇ ਉਹਦੀਆਂ ਉੱਤੇ ਤਰਪਾਲਾਂ ਤੇ ਲੱਗ ਗਿਆ ਉਹਦਾ। ਉਹਦੇ ਵਿੱਚ ਕਿੰਨਾ ਸਮਾਨ ਹੈ ਕੀਮਤੀ, ਉਹਦੇ ਵਿੱਚ ਫਰਿੱਜਾਂ ਵੀ ਆ, ਉਹਦੇ ਵਿੱਚ ਕੂਲਰ ਵੀ ਹੈ, ਉਹਦੇ ਵਿੱਚ ਪੱਖੇ ਵੀ ਹੈ, ਗਦੈਲੇ ਹੈ, ਕੰਬਲ ਹੈ, ਹੋਰ ਜਿਹੜਾ ਖਾਣ ਪੀਣ ਦਾ ਕਿੰਨਾ ਸਮਾਨ ਹੈ, ਗੈਸ ਸਿਲੰਡਰ ਨੇ। ਉਹ ਜੇ ਸਾਰਿਆਂ ਦੀ ਕਹਿਣ ਦਾ ਭਾਵ ਇੱਕ ਇੱਕ ਟੈਂਟ ਦੀ ਕੀਮਤ ਅਸੀਂ ਕਹਿੰਦੇ ਹਾਂ ਵੀ ਜੇ ਸਮਾਨ ਤੇ ਉਹਦੀ ਜਿਹੜੀ ਉਸਾਰੀ ਦੀ ਕੀਮਤ ਹੈ ਉਹ 40-50 ਹਜ਼ਾਰ ਤੋਂ ਘੱਟ ਨਹੀਂ। ਤੇ ਇਹਨਾਂ ਨੇ ਕੋਈ ਵੀ ਟੈਂਟ ਹੈ ਜਿਹੜਾ ਉਹ ਛੱਡਿਆ ਨਹੀਂ ਤੁੜੇ। ਉਹ ਆਪਣੀਆਂ ਜੇਸੀਬੀ ਮਸ਼ੀਨਾਂ ਨਾਲ ਘੜੀਸ ਘੜੀਸ ਕੇ ਉਹਨਾਂ ਨੂੰ ਜਿਵੇਂ ਕੂੜਾ ਕਰਕਟ ਇਕੱਠਾ ਕੀਤਾ ਹੁੰਦਾ ਉਹ ਕੀਤਾ, ਤੇ ਉਦੋਂ ਬਾਅਦ ਜਿਹੜਾ ਸਮਾਨ ਸੀਗਾ ਉਹ ਆਪਣੀ ਨਿਗਰਾਨੀ 'ਚ ਲਟਾਇਆ। ਅਸੀਂ ਕਹਿੰਦੇ ਉਹ ਸਾਰੇ ਨੁਕਸਾਨ ਦੀ ਅਸੀਂ ਦੱਸ ਦਿਆਂਗੇ ਆਉਣ ਵਾਲੇ ਹਫ਼ਤੇ ਤੱਕ ਵੀ ਉਹ ਕਿੰਨੇ ਕਰੋੜ ਦਾ ਜਿਹੜਾ ਨੁਕਸਾਨ ਹੈਗਾ। ਸਰਕਾਰ ਉਹਦੀ ਭਰਪਾਈ ਕਰੇ, ਸਾਡੀ ਦੂਜੀ ਮੰਗ ਹੈ। ਤੀਜੀ ਜਿਹੜੀ ਹੈਗੀ ਹੈ, ਪਹਿਲਾਂ ਵੀ ਦੱਸੀ ਹੈ ਵੀ ਜਿਹੜਾ ਕੁਛ ਇੱਥੋਂ ਦਾ ਜਿਹੜਾ ਲੋਕਲ, ਮੈਂ ਨਾਂ ਹੀ ਲੈ ਦੇਵਾਂ, ਗੁਰਲਾਲ ਸਿੰਘ ਜਿਹੜਾ ਹਲਕਾ ਘਨੌਰ ਦਾ ਐਮਐਲਏ, ਜਿਹਦੇ ਬੰਦਿਆਂ ਨੇ ਉਹ ਫੜੀਆਂ ਵੀ ਗਈਆਂ ਪਿਛਲੇ ਦਿਨਾਂ ਚ ਟਰਾਲੀਆਂ, ਉਹਨਾਂ ਦੇ ਘਰਾਂ ਚੋਂ ਫੜੀਆਂ ਗਈਆਂ। ਅਸੀਂ ਉਹਨਾਂ ਦੇ ਫੜ ਕੇ ਉਹਨਾਂ ਤੇ FIR ਵੀ ਦਰਜ ਹੋਈ ਹੈ ਇੱਕ ਵੀ, ਉਹ ਜਿਹੜਾ ਜਿਹਦੀ ਨਿਗਰਾਨੀ 'ਚ ਹੋਈ ਹੈ, ਇੱਕ ਉਹ ਚੁਣਿਆ ਹੋਇਆ ਆਪਣੇ ਆਪ ਨੂੰ ਲੋਕਾਂ ਦਾ ਨੁਮਾਇੰਦਾ ਕਹਾਉਂਦਾ, ਉਸ ਨੇ ਉਹ ਸਾਰੇ ਆਪਦੇ ਬੰਦੇ, ਖਾਸ ਕਰਕੇ ਜਿਹੜੇ ਬਹੁਤੇ ਰੇਤ ਮਾਫੀਆ ਨਾਲ ਜੁੜੇ ਹੋਏ ਨੇ, ਉਸ ਸਮਝਦੇ ਹਾਂ ਵੀ ਉਸ ਜਿਹੜਾ ਗੁਰਲਾਲ ਦੀ ਦੋ ਚੀਜ਼ਾਂ ਉਹਦੀ, ਉਹ ਹੱਕਦਾਰ ਨਹੀਂ ਐਮਐਲਏ ਕਹਾਉਣ ਦਾ, ਉਹਦੀ ਬਰਖਾਸਤਗੀ ਹੋਵੇ, ਪਲੱਸ 120 ਬੀ ਦੇ ਤਹਿਤ ਜਿਹੜਾ ਸਾਜ਼ਿਸ਼ ਦੇ ਤਹਿਤ ਕੋਈ ਕੰਮ ਕਰਾਉਣਾ ਉਹਦੇ ਤੇ ਜਿਹੜਾ ਪਰਚਾ ਦਰਜ ਹੋਵੇ। ਜਿੰਨੀਆਂ ਵੀ ਚੋਰੀਆਂ ਦੇ ਵਿੱਚ ਬੰਦੇ ਤੱਕ ਫੜੇ ਗਏ ਉਹਨਾਂ ਤੇ ਜਿਹੜਾ ਜਬਰੀ ਜਿਹੜਾ ਸਮਾਨ ਚੱਕ ਕੇ ਲਿਜਾਣ ਦੀ ਜਿਹੜੀ ਧਾਰਾ ਹੁੰਦੀ ਹੈ, ਜਿਹੜੀ ਯੋਗ ਧਾਰਾ ਹੈਗੀ ਆ, ਉਹਦੇ ਤਹਿਤ ਪਰਚਾ ਦਰਜ ਕੀਤਾ ਜਾਵੇ। ਇਸ ਤੋਂ ਬਿਨਾਂ ਸਾਡੇ ਬਲਵੰਤ ਸਿੰਘ ਬ੍ਰਹਮਕੇ ਜੀ ਆ, ਬੀਕੇ ਜੀ ਬ੍ਰਹਮਕੇ ਦੇ ਅੰਮ੍ਰਿਤਧਾਰੀ ਆਗੂ ਹੈ, ਮੰਨੇ ਪਰਮੰਨੇ ਆਗੂ ਹੈ, ਦਿੱਲੀ ਅੰਦੋਲਨ ਵੇਲੇ ਵੀ ਸਾਰੇ ਜਾਣਦੇ ਆ ਤੁਸੀਂ ਬ੍ਰਹਮਕੇ ਸਾਹਿਬ ਨੂੰ। ਉਹਨਾਂ ਦੀ ਜਿਵੇਂ ਉਹਨਾਂ ਨੇ ਦਾੜ੍ਹੀ ਪੱਟੀ ਆ, ਉਹਨਾਂ ਨੂੰ ਡਾਂਗਾਂ ਨਾਲ ਕੁੱਟਿਆ ਇੱਥੋਂ ਦੇ ਥਾਣੇਦਾਰ ਨੇ, ਹਰਪ੍ਰੀਤ ਸਿੰਘ ਆ ਜਿਹੜਾ ਥਾਣਾ ਸ਼ੰਭੂ ਦਾ ਥਾਣੇਦਾਰ, ਆਪਣੀ ਕਿੜ ਕੱਢਣ ਦੀ ਖਾਤਰ। ਠੀਕ ਹੈ, ਜੇ ਉਹਨੂੰ ਲੱਗਦਾ, ਪਹਿਲੀ ਗੱਲ ਤਾਂ ਉਹਦਾ ਅਪਰਾਧ ਨਹੀਂ ਸੀ ਕੋਈ, ਜੇ ਉਹਨੂੰ ਲੱਗਦਾ ਸੀਗਾ ਵੀ ਅੰਦੋਲਨ ਦਾ ਆਗੂ ਉਹਦੀ ਡਿਟੇਨ ਕਰ ਸਕਦੇ ਸੀ। ਉਹਨੂੰ ਘੜੀਸਣਾ, ਉਹਦੀ ਦਾੜ੍ਹੀ ਪੱਟਣੀ, ਉਹਦੇ ਡਾਂਗਾਂ ਨਾਲ ਸਾਰਾ ਉਹਦਾ ਢੂਹਾ ਸਜਾਉਣਾ, ਅਸੀਂ ਸਮਝਦੇ ਹਾਂ ਵੀ ਬਿਲਕੁਲ ਕਿਸੇ ਵੀ ਕਾਨੂੰਨੀ ਘੇਰੇ 'ਚ ਨਹੀਂ ਆਉਂਦੀ ਗੱਲ। ਇਹ ਜਿਹੜਾ ਥਾਣੇਦਾਰ ਹੈ ਉਹਨੂੰ ਤੁਰੰਤ ਹੈ ਜਿਹੜਾ ਬਰਖਾਸਤ ਕੀਤਾ ਜਾਣਾ ਚਾਹੀਦਾ।
ਪੰਜਾਬੀ ਵਾਲੇ ਅਮਰਜੀਤ ਸਿੰਘ ਰੜਾ ਜੀ ਨੂੰ ਕਰ ਲਓ, ਬਾਅਦ ਚ ਹਿੰਦੀ ਕਰ ਲਓ। ਅਮਰਜੀਤ ਸਿੰਘ ਜੀ ਰੜਾ ਸਾਹਿਬ, ਜਿਹੜੀਆਂ ਕੁਝ ਅੱਗੇ ਦੇ ਐਲਾਨ ਨੇ ਪ੍ਰੋਗਰਾਮਾਂ ਦੇ, ਅਮਰਜੀਤ ਸਿੰਘ ਜੀ ਰੜਾ ਜੀ।
ਤਾਂ ਥੋੜਾ ਅੱਗੇ ਨੂੰ ਆਓ। ਪੱਤਰਕਾਰ ਦੋਸਤੋ, ਮੇਰੇ ਤੋਂ ਪਹਿਲਾਂ ਲੀਡਰ ਸਾਹਿਬਾਨ ਨੇ ਜਿਹੜੀਆਂ ਤੁਹਾਨੂੰ ਬਹੁਤ ਸਾਰੀਆਂ ਪਿਛਲੇ ਸਮੇਂ ਸਾਡੇ ਨਾਲ ਵਾਪਰੀਆਂ ਸਰਕਾਰ ਵੱਲੋਂ ਤਸ਼ੱਦਦ ਦੀ ਗੱਲ ਕੀਤੀ, ਇਹਦੇ ਵਿੱਚ ਇੱਕ ਗੱਲ ਜਿਹੜੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਅੱਜ ਪਟੀਸ਼ਨ ਦੇ ਉੱਤੇ ਜਿਹੜੀ ਕਿ ਪਾਈ ਗਈ ਸੀ, ਉਹਦੇ ਤੇ ਸਰਕਾਰ ਨੇ ਹਲਫਨਾਮਾ ਦਰਜ ਕੀਤਾ ਕਿ ਸਾਡੀ ਗ੍ਰਿਫਤਾਰੀ, ਅਸੀਂ ਗ੍ਰਿਫਤਾਰ ਕੀਤਾ ਹੀ ਨਹੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ। ਕਿੱਡੀ ਹਾਸੋਹੀਣੀ ਗੱਲ ਹੈ ਕਿ ਤੁਹਾਡੀਆਂ ਗੱਡੀਆਂ ਸ਼ੋਕਦੀਆਂ ਹੈ, ਸ਼ਰੇਆਮ ਤੁਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਇਸ ਹਾਲਤ ਦੇ ਵਿੱਚ ਫਿਰ ਜਲੰਧਰ ਖੜਦੇ ਹੋ ਤਾਂ ਹੁਣ ਫਿਰ ਪਟਿਆਲੇ ਲੈ ਕੇ ਆਏ। ਵੀ ਸਾਡੇ ਕੋਲ ਗ੍ਰਿਫਤਾਰ ਨਹੀਂ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ, ਤੇ ਦੂਸਰੇ ਬੰਨੇ ਕੋਰਟ ਦੇ ਜੱਜ ਸਾਹਿਬਾਨ ਨੇ ਕਹਿੰਦੇ ਆ ਕਿ ਉਹਨਾਂ ਨੂੰ ਪਰਿਵਾਰ ਨਾਲ ਮਿਲਾਇਆ ਜਾਵੇ। ਫਿਰ ਇਹਨਾਂ ਕੋਲ ਨਹੀਂ ਹੈ, ਇਹ ਮੰਨ ਕੇ ਆਉਂਦੇ ਆ ਵੀ ਮਿਲਾਵਾਂਗੇ। ਫਿਰ ਜੇ ਇਹਨਾਂ ਕੋਲ ਉਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਗ੍ਰਿਫਤਾਰ ਨਹੀਂ ਹੈ ਤੇ ਕਿਹਦੇ ਨਾਲ ਮਿਲਾਓ? ਹੁਣ ਇੱਥੇ ਇੱਕ ਅਸੀਂ ਸਰਕਾਰ ਨੂੰ ਵਾਰਨਿੰਗ ਦਿੰਦੇ ਆ ਕਿ ਜੇਕਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨਾਲ ਕਿਸੇ ਤਰ੍ਹਾਂ ਦੀ ਕੋਈ ਧੱਕੇਸ਼ਾਹੀ ਹੁੰਦੀ ਹੈ, ਕਿਉਂਕਿ ਪਿਛੋਕੜ ਗਵਾਹ ਹੈ, ਮਰਨ ਵਰਤ ਤੇ ਬੈਠੇ ਬਾਪੂ ਸੂਰਤ ਸਿੰਘ ਦੇ ਨਾਲ ਕਿੰਨਾ ਤਸ਼ੱਦਦ ਹੋਇਆ, ਕਿੰਨਾ ਕੁਝ ਉਹਨਾਂ ਨਾਲ ਕੀਤਾ ਗਿਆ, ਕਿਸੇ ਤਰ੍ਹਾਂ ਵੀ ਉਹਨਾਂ ਨਾਲ ਹੱਥ ਪੈਰ ਬੰਨ੍ਹ ਕੇ ਧੱਕੇਸ਼ਾਹੀ ਨਾਲ ਜੇਕਰ ਕਿਸੇ ਤਰ੍ਹਾਂ ਉਹਨਾਂ ਨੂੰ ਫੂਟ ਪਾਈ ਜਾਂਦੀ ਹੈ, ਹਾਲੇ ਤੱਕ ਮਿਲ ਤਾਂ ਦਿੱਤਾ ਨਹੀਂ ਗਿਆ, ਪਰ ਜਾਣਕਾਰੀ ਇਹ ਹੈ ਕਿ ਉਹਨਾਂ ਨੇ ਪਾਣੀ ਵੀ ਛੱਡਿਆ ਹੋਇਆ ਹੈ। ਜੇਕਰ ਕੋਈ ਉਹਨਾਂ ਦਾ ਨੁਕਸਾਨ ਹੁੰਦਾ ਜਾਂ ਉਹਨਾਂ ਨਾਲ ਧੱਕੇਸ਼ਾਹੀ ਹੁੰਦੀ ਹੈ ਤੇ ਇਹ ਜਵਾਬਦੇਹੀ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੀ ਹੋਵੇਗੀ। ਉਸ ਤੋਂ ਬਾਅਦ ਅਗਲੇ ਪ੍ਰੋਗਰਾਮ ਜਿਹੜੇ ਨੇ, 31 ਤਰੀਕ ਨੂੰ ਜਿਹੜਾ ਮੰਤਰੀਆਂ ਦੇ ਘਰਾਂ ਦਾ ਘਿਰਾਓ ਕੀਤਾ ਜਾਵੇਗਾ, ਮੰਤਰੀਆਂ ਦੇ ਘਰਾਂ ਦਾ, ਤੇ ਮੰਤਰੀਆਂ ਦੇ ਘਰਾਂ ਦਾ ਇੱਕ ਦਿਨ ਦਾ ਘਿਰਾਓ ਹੋਏਗਾ। ਪਰ ਇਹ ਸਰਕਾਰ ਬਿਲਕੁਲ ਨਾ ਜਾਣੇ ਵੀ ਜੇਕਰ ਉਹਨਾਂ ਦਿਨਾਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਸਾਡੀਆਂ ਇਹਨਾਂ ਗੱਲਾਂ ਤੇ ਜਿਹੜੀਆਂ ਆਗੂ ਸਾਹਿਬਾਨਾਂ ਨੇ ਦੱਸੀਆਂ ਕਿ ਗੁਰਲਾਲ ਘਨੌਰ ਵਰਗੇ ਸਾਜ਼ਿਸ਼ਕਰਤਾ ਜਿਹਨੇ ਕਿਸਾਨਾਂ ਦੇ ਮਾਲ ਦੀ ਲੁੱਟ ਕਰਵਾਈ, ਜੇ ਉਹਦੀ ਬਰਖਾਸਤਗੀ ਨਹੀਂ ਕੀਤੀ ਜਾਂਦੀ, ਜੇਕਰ ਕਿਸਾਨਾਂ ਤੇ ਹੋਏ ਤਸ਼ੱਦਦ ਤੇ ਉਹਨਾਂ ਸਾਰੇ ਪੁਲਿਸ ਕਰਮੀਆਂ ਤੇ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਜਾਂਦੀ, ਸਮਾਨ ਦੀ ਭਰਪਾਈ ਨਹੀਂ ਹੁੰਦੀ, ਜਗਜੀਤ ਸਿੰਘ ਡੱਲੇਵਾਲ ਦੀ ਕੋਈ ਗੱਲ ਨਹੀਂ ਹੁੰਦੀ, ਬਹਿਰਾਮਕੇ ਸਾਹਿਬ ਦੇ ਨਾਲ ਕਿਸ ਜੋ ਤਸ਼ੱਦਦ ਹੋਇਆ ਉਹਦਾ, ਔਰ ਜਿੰਨੇ ਵੀ ਸਾਰੇ ਬੀਬੀਆਂ ਜਿਹੜੀਆਂ ਉਹ ਰਿਹਾ ਨਹੀਂ ਕੀਤੀਆਂ ਜਾਂਦੀਆਂ, ਅੰਦਰ ਜਿੰਨੇ ਵੀ ਆਗੂ ਰਿਹਾ ਨਹੀਂ ਕੀਤੇ ਜਾਂਦੇ, ਤੇ ਮੋਰਚੇ ਪੱਕੇ ਹੋ ਸਕਦੇ ਉਹਨਾਂ ਦੇ ਘਰਾਂ ਦੇ ਮੂਹਰੇ। ਇਹ ਜ਼ਰੂਰੀ ਨਹੀਂ ਹੈ, ਪਰ ਫਿਲਹਾਲ ਅਸੀਂ ਇੱਕ ਦਿਨ ਦਾ ਐਲਾਨ ਕਰ ਰਹੇ ਹਾਂ। ਦੂਸਰਾ ਜਿਹੜਾ ਆਖਰੀ ਅਗਲਾ ਐਲਾਨ ਹੈ ਕਿ ਜਿਹੜਾ 28 ਤਰੀਕ ਦਾ ਐਸਕੇਐਮ ਦਾ, ਉਸ ਪ੍ਰੋਗਰਾਮ ਦੀ ਅਸੀਂ ਹਮਾਇਤ ਕਰਦੇ ਹਾਂ। ਔਰ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਅੱਗੇ ਜਿਸ ਤਰ੍ਹਾਂ ਦੇ ਪ੍ਰੋਗਰਾਮ ਆਉਣਗੇ ਉਹਦੇ ਨਾਲ ਅਸੀਂ ਚੱਲਿਆ ਜਾਏਗਾ। ਪਰ ਇਹ ਕਦੇ ਸਰਕਾਰ ਨਾਲ ਜਾ ਕੇ ਮੰਨ ਕੇ ਨਾ ਚੱਲੇ ਕਿ ਇਹ ਮੋਰਚਾ ਜਿਹੜੇ ਸ਼ੰਭੂ, ਖਨੌਰੀ ਤੇ ਉਹ ਬਾਕੀ ਜਿਹੜਾ ਰਤਨਪੁਰਾ ਬਾਰਡਰ ਤੇ ਲੱਗੇ, ਖਤਮ ਹੋ ਗਏ। ਅੰਦੋਲਨ ਜਾਰੀ ਹੈ। ਕਿਵੇਂ ਅੱਗੇ ਇਸ ਮੋਰਚੇ ਨੂੰ ਚਲਾਉਣਾ, ਅੱਗੇ ਹੋਰ ਐਲਾਨ ਕੀਤੇ ਜਾਣਗੇ। ਹੁਣ ਮੈਂ ਬੇਨਤੀ ਕਰਾਂ।
ਸਾਡੇ ਕੋਲ ਕਿਸਾਨ ਆਗੂ ਸ਼ਮਸ਼ੇਰ ਸਿੰਘ ਵੀ ਮੌਜੂਦ ਨੇ, ਪਰ ਸਾਰੀ ਇਸ ਕਾਰਵਾਈ ਨੂੰ ਹਿੰਦੀ ਦੇ ਵਿੱਚ ਤੇਜਵੀਰ ਸਿੰਘ ਜੀ ਪੰਜੋਖਰਾ ਸਾਹਿਬ।
हाँ जी, नमस्कार सभी पत्रकार साथियों का धन्यवाद। मैं किसान मजदूर मोर्चा और एसकेएम नॉन पॉलिटिकल की तरफ से आपको सारी आगे की जो कॉलें हैं वो बताऊंगा। सबसे पहले तो धन्यवाद करते हैं कि तमाम मुश्किलों और मुसीबतों के बावजूद पत्रकार साथियों ने हमारा निरंतर साथ बनाकर रखा और आपने देखा कि कैसा बर्बरतापूर्ण जुल्म जो 19 तारीख को शंभू और खनौरी बॉर्डर पर हुआ है, तो जिसने एक बार याद करा दिया है 1947 के जो दंगे हुए थे, जो हल्ला हुआ था और 1984 के दंगों का जो मंजर है वो बिल्कुल दिखा दिया। इसके साथ ही हमारे पत्रकार साथी थे जो साथ साथ चल रहे थे किसान अगुओं के, उनके ऊपर भी अटैक हुआ, उनके कैमरे तोड़ दिए गए, परमजीत जी को पीटा गया, तो शमशीर जी को पीटा गया, पत्रकार लोकतंत्र के चौथे स्तंभ को पीटा गया। वो आपने सब कुछ वहां पे देखा। परमजीत जी की गिरफ्तारी भी हुई। हम इसकी कड़ी निंदा करते हैं और बढ़ती कार्रवाई की मांग करते हैं, जो भी हुआ है, जो पत्रकार साथियों के साथ जैसा व्यवहार किया जा रहा है और तमाम दबाव के ऊपर आप हमारे साथ खड़े, उसके लिए धन्यवाद। अब मैं आपको बताता हूँ कि किसान नेता जो हमारे जेलों में बंद हैं, सैकड़ों किसान, दर्जनों महिला किसान जो जेलों में बंद हैं, उनकी बिना शर्त रिहाई की जाए। हमारी दिल्ली की तरफ जो मांगे हैं, जो 12 मांगों का आंदोलन है, जो बीजेपी आरएसएस के कहने पर आम आदमी पार्टी ने हमें मीटिंग में बुलाकर जो कार्रवाई की है, जो गिरफ्तारी की है, यह आज तक के भारत के इतिहास में तो छोड़िए, पूरे विश्व में कभी ऐसा नहीं हुआ कि वार्ता के लिए बुलाए गए, चाहे वो हथियारबंद जत्थेबंदियों के साथ वार्ता हो, चाहे वो नागालैंड में वार्ता हो, चाहे साउथ में वार्ता हो, चाहे कहीं पर भी वर्ल्ड में, चाहे तालिबान के साथ वार्ता हो, तब भी उनको वार्ता करने वाले साथियों को सुरक्षित पहुंचाया जाता है। ये एक घिनौनी, ये काला दिन ये इतिहास में लिखा जा चुका है। उसके बाद जो एसकेएम ने हमारे जो जेलों में बंद साथियों के लिए कॉल दी है, हम उसका सपोर्ट करते हैं। 28 तारीख को उसके अंदर शामिल होगा एसकेएम नॉन पॉलिटिकल और किसान मजदूर मोर्चे के सदस्य। जो अगली कॉल है, 31 तारीख को आम आदमी पार्टी के मंत्रियों के घरों का घेराव किया जाएगा और ये तब तक जारी रहेगा कि जब तक बहराम के ऊपर किया गया अटैक का एसएचओ और मोर्चे के अंदर जो चोरी हुआ सामान है उसकी भरपाई नहीं हो जाती, उसकी बरामदगी नहीं हो जाती और मोर्चे के दौरान जो सर्च ऑपरेशन जो पुआध के नौजवानों द्वारा और किसान मजदूर मोर्चा और एसकेएम नॉन पॉलिटिकल के मेंबरों द्वारा जो खनौरी बॉर्डर पर सामान गुम हुआ है, उनके जहां जहां से सामान मिल रहा है, चोरी का सामान, उनके खिलाफ कड़ी से कड़ी कार्रवाई नहीं हो जाती और गुरलाल को विधानसभा सदस्यता से बर्खास्त नहीं किया जाता, तब तक हमारा वहां पर पक्का मोर्चा जारी रहेगा। अगर एक दिन के मोर्चे में सरकार नहीं मानती और किसानों की हमारी रिहाई नहीं हो जाती, जो हमारे किसान नेता जेलों में बंद हैं। इसके साथ ही जैसा कि आप सबने देखा कि बहुत सा सामान चोरी होने के बावजूद भी हमें पूरी सपोर्ट मिल रही है और जो लोकल एमएलए है आम आदमी से अलग अलग ढंग से साजिशें रच रहा है, उसके नुमाइंदे उसके अंदर शामिल हैं। तो हमने वहां पर एक सभा की है। जारी है। बड़ी।